ਉਹਦੀ ਪਾਰਕ ਪੀਐਮਸੀ ਕਿਉਂ ਨਹੀਂ ਬਣੀ? ਇਹਦੇ ਵਿੱਚ ਜਾਵਾਂਗੇ, ਫਿਰ ਦਿੱਕਤ ਆਏਗੀ। ਮੈਂ ਤੁਹਾਡਾ ਆਸ਼ਵਾਸਨ ਚਾਹਨਾ, ਜਿਹੜੀ ਪਾਰਕ ਕਮੇਟੀ ਉਹ ਬਣਨੀ ਚਾਹੀਦੀ ਹੈ। ਜੇ ਨਿੱਜੀ ਤੌਰ ਤੇ ਅਸੀਂ ਘਰੋਂ ਸੌਖੇ ਨਾ ਨਾ ਹੁੰਦੇ ਤੇ ਉੱਥੇ ਪੰਜ ਪੰਜ ਫੁੱਟ ਦੀਆਂ ਝਾੜੀਆਂ ਉੱਗ ਜਾਂਦੀਆਂ, ਕਿਉਂਕਿ ਉੱਥੇ ਪੀਐਮਸੀ ਬਣੀ ਨਹੀਂ। ਜੇ ਬਣੀ ਹੈ ਤੇ ਕਿੰਨਾ ਮੈਂਬਰਾਂ ਤੇ ਬਣੀ ਆ, ਪੈਸੇ ਕਿੱਥੇ ਜਾ ਰਹੇ ਆ, ਉਹ ਮੇਅਰ ਸਾਹਿਬ ਜਾਂ ਕਮਿਸ਼ਨਰ ਸਾਹਿਬ ਦੇ ਸਕਦੇ ਨੇ, ਪਰ ਉਹ ਪੀਐਮਸੀ ਕਮੇਟੀ ਹੋਈ ਨਹੀਂ ਬਣੀ। ਤੇ ਪਹਿਲੀ ਵਾਰ ਹੈ ਜਿਹੜੇ ਟਿਊਬਵੈੱਲ ਹੈ ਉੱਥੇ, ਕਿਉਂਕਿ ਹਮੇਸ਼ਾ ਬਣਦੀ ਆਈ ਹੈ ਭੋਲਾ ਜੀ, ਬਣਦੀ ਆਈ ਹੈ, ਕੌਂਸਲ ਦੀ ਮੋਹਰ ਲੱਗਦੀ ਸੀ। ਹਾਂਜੀ, ਬਣੀ ਨਹੀਂ ਨਾ, ਨਵੀਂ ਨਹੀਂ ਬਣੀ। ਤੇ ਇਹ ਪਿਛਲੇ ਇਹੀ ਤੇ ਤੁਹਾਨੂੰ ਮੈਂ ਕਹਿੰਦਾ ਜਾਂਚ ਤਾਂ ਸਰਕਾਰ ਨੇ ਕਰਨੀ ਹੈ। ਤੁਸੀਂ ਜਾਂਚ ਦੀ ਤਾਕਤ ਮੈਨੂੰ ਦਿਓ, ਫਿਰ ਮੈਂ ਤੁਹਾਨੂੰ ਪੰਜਾਂ ਮਿੰਟਾਂ ਦੱਸ ਦੇਣਾ ਪੈਸੇ ਕਿਹਦੇ ਕੋਲ ਹੈ।
ਨਹੀਂ, ਇਸ ਦੀ ਤਾਕਤ ਤਾਂ ਨਹੀਂ, ਨਾ ਤੁਹਾਨੂੰ ਦਿੱਤੀ ਜਾ ਸਕਦੀ ਹੈ, ਨਾ ਮੈਨੂੰ ਦਿੱਤੀ ਜਾ।
ਨਹੀਂ, ਸਰਕਾਰ ਕੋਲ ਹੈ ਜੀ।
ਇੱਕ ਮਿੰਟ, ਇੱਕ ਮਿੰਟ। ਜਿਹੜਾ ਕਮਿਸ਼ਨਰ ਸਾਹਿਬ ਇਹਨਾਂ ਦਾ ਆਬਜੈਕਸ਼ਨ ਆ, ਉਹ ਇਮੀਡੀਏਟ ਲਾਓ ਆਪਣੇ ਬੰਦਿਆਂ ਦੀ ਡਿਊਟੀ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿਓ। ਨਾ ਮੈਂ ਨਾ ਮੈਂ ਕਦੇ ਇਸ ਗੱਲਾਂ ਨੂੰ ਬਰਦਾਸ਼ਤ ਕੀਤਾ ਵਾ, ਨਾ ਮੈਂ ਕਰਨਾ, ਕਿਉਂਕਿ ਇਲਜ਼ਾਮ ਉਹ ਲਾਇਓ ਜਿਹੜਾ ਕੋਈ ਆ ਪਿੰਡੇ ਤੇ ਲਾ ਸਕੋ ਸਾਹਮਣੇ ਬੈਠੇ ਦੇ।
ਮੈਂ
ਕਮਿਸ਼ਨਰ ਸਾਹਿਬ, ਇਮੀਡੀਏਟ ਟੀਮ ਬਣਾਓ, ਜਿਹੜੀ ਕੋਈ ਕਮੇਟੀ ਪਹਿਲਾਂ ਬਣੀ ਆ, ਪੈਸੇ ਕਿੱਥੇ ਗਏ ਆ, ਜਿਹੜੇ ਇਹ ਇੱਕ ਸੌ ਬਹੱਤਰ ਬੰਦਿਆਂ ਨੂੰ ਕਹਿ ਰਹੇ ਆ ਇਹ ਵੀ ਸੌ।
ਨਹੀਂ ਨਹੀਂ, ਮੇਰੀ ਬੇਨਤੀ ਸੁਣੋ ਤੁਸੀਂ ਇੱਕ ਮਿੰਟ। ਐਮਐਲਏ ਸਾਹਿਬ, ਤੁਸੀਂ ਫਰਕ ਦੇ ਅਲਫਾਜ਼ਾਂ ਦੇ ਵਿੱਚ ਫਸ ਰਹੇ ਹੋ।
ਰਹੀ ਅੱਜ ਦੀ ਕਿਹੜੀ ਮੀਟਿੰਗ ਹੈ?
ਬਹੁਤ ਅੱਛਾ ਕੋਆਪਰੇਟ ਕੀਤਾ ਹਾਊਸ ਦੇ ਇੱਕ ਇੱਕ ਮੈਂਬਰ ਨੇ ਔਰ ਬੜਾ ਫਰੂਟਫੁਲੀ ਉਹਨਾਂ ਦੀਆਂ ਗੱਲਾਂ ਸੁਣੀਆਂ ਗਈਆਂ।
ਹਾਂਜੀ।
ਮੈਂ ਉਮੀਦ ਕਰਦੀ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਕਿਤੇ ਕਮੀ ਪੇਸ਼ੀ ਰਹਿੰਦੀ ਉਹ ਵੀ ਪੂਰੀ ਹੋਏਗੀ।
ਕੌਂਸਲ ਖੁਸ਼ ਫਿਰ ਅੱਜ?
ਹਾਂਜੀ, ਅੱਜ ਇੱਕ ਇੱਕ ਕਾਉਂਸਲਰ ਜਿਹੜਾ ਹੈ ਉਹਨਾਂ ਨੇ ਬਹੁਤ ਅੱਛਾ ਪ੍ਰਸਤਾਵ ਦਿੱਤਾ।
ਹਾਊਸ ਐਤਕੀ ਪਹਿਲਾਂ ਨਾਲੋਂ ਚੰਗਾ ਚੱਲਿਆ ਕੁਛ, ਪਰ ਜੇ ਹੋਰ ਘੰਟਾ ਲਾ ਦਿੰਦੇ ਜ਼ਿਆਦਾ ਵਧੀਆ ਗੱਲ ਸੀ। ਜਿਹੜੀ ਸਰਕਾਰ ਦੀ ਲੈਂਡ ਲੈਂਡ ਲੂਟਿੰਗ ਪਾਲਿਸੀ ਆਈ ਆ, ਹੱਦ ਵਧਾਉਣ ਦੇ ਚੱਕਰ 'ਚ ਜਿਹੜੇ ਸ਼ਹਿਰ ਦੇ ਨਾਲ ਲੱਗਦੀਆਂ ਕਲੋਨੀਆਂ ਉਹ ਕਾਰਪੋਰੇਸ਼ਨ 'ਚ ਲੈ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਪੱਖ 'ਚ ਹਾਂ। ਪਰ ਦਾਖਾ, ਜੋਧਾਂ, ਰਣੀਏ ਦੂਰ ਉਹ ਜਿਹੜੀਆਂ ਪਿੰਡਾਂ ਦੀਆਂ ਪੰਚਾਇਤੀ ਜ਼ਮੀਨਾਂ ਨੇ, ਉਹਨਾਂ ਨੂੰ ਕਬਜ਼ਾ ਕਰਕੇ ਵੇਚਣ ਦੀ ਕੋਸ਼ਿਸ਼ ਸਰਕਾਰ ਕਰਨਾ ਚਾਹੁੰਦੀ ਆ। ਅਸੀਂ ਉਹਦਾ ਡਟ ਕੇ ਵਿਰੋਧ ਕਰਦੇ ਹਾਂ ਤੇ ਪਿੰਡਾਂ 'ਚ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਵੀ ਆਪਣੀ ਜ਼ਮੀਨ ਸਾਂਭੋ, ਡਾਂਗ ਚੱਕ ਲਓ, ਨਹੀਂ ਇਹਨਾਂ ਨੇ ਤੁਹਾਡੀ ਜ਼ਮੀਨ ਲੁੱਟ ਕੇ ਵੇਚ ਦੇਣੀ ਹੈ।
ਅੱਜ ਜਿਹੜਾ ਸਭ ਤੋਂ ਵੱਡਾ ਮੁੱਦਾ ਸੀਗਾ ਉਹ ਇਹ ਸੀ ਕਿ ਟੈਕਸ ਲੁਧਿਆਣਾ ਪੰਜਾਬ 'ਚ ਨੰਬਰ ਵਨ ਹੈ ਤੇ ਗੰਦਗੀ ਦੇ ਵਿੱਚ ਆਪਣਾ ਹਿੰਦੁਸਤਾਨ ਦੇ ਦੂਜੇ ਨੰਬਰ ਤੇ ਹੈ। ਪੰਜਾਬ 'ਚੋਂ ਗੰਦਗੀ ਦੇ ਵਿੱਚ ਗੰਦੇ ਸ਼ਹਿਰਾਂ ਜਿਹੜੀ ਸਵੱਛ ਭਾਰਤ ਦੀ ਸੂਚੀ ਆਈ, ਉਹਦੇ 'ਚ ਦੇਸ਼ 'ਚ ਦੂਜੇ ਨੰਬਰ ਤੇ ਤੇ ਪੰਜਾਬ 'ਚ ਨੰਬਰ ਵਨ ਸੀਗਾ। ਤੇ ਜਦੋਂ ਇਹ ਗੱਲਾਂ ਦੇ ਆਪਾਂ ਸਵਾਲ ਕਰ ਰਹੇ ਸੀਗੇ ਤੇ ਜਵਾਬ ਐਮ ਐਲ ਏ ਸਾਹਿਬ ਦੇਣ ਲੱਗ ਪਏ। ਤੇ ਜਦ ਕਿ ਮੈਂ ਮੇਅਰ ਸਾਹਿਬ, ਕਮਿਸ਼ਨਰ ਸਾਹਿਬ ਨੂੰ ਕਿਹਾ ਕਿ ਹਾਊਸ ਨਗਰ ਨਿਗਮ ਦੇ ਕੌਂਸਲਰ ਨੇ ਚਲਾਉਣਾ, ਤੁਸੀਂ ਚਲਾਉਣਾ, ਐਮ ਐਲ ਏ ਸਾਹਿਬ ਵੀ ਮੈਂਬਰ ਨੇ। ਤੇ ਉਦੋਂ ਫਿਰ ਤਹਿ 'ਚ ਆ ਕੇ ਕਹਿੰਦੇ ਜੀ ਮੈਂ ਪਰਚਾ ਕਰਾਉਣਾ, ਫਲਾਣਾ ਕਰਾਉਣਾ। ਮੈਂ ਕਿਹਾ ਜੀ ਕਰਾਓ ਜੋ ਕਰਾਉਣਾ।
ਤੇ ਇਸ ਕਰਕੇ ਅਸੀਂ ਮੁੱਦਿਆਂ ਤੇ ਰਾਜਨੀਤੀ ਕਰਦੇ ਹਾਂ। ਅਸੀਂ ਕਹਿੰਦੇ ਹਾਂ ਕਿ ਸਾਡੇ ਇਲਾਕੇ ਡਿਵੈਲਪਮੈਂਟ ਕਰੋ, ਜਿਹੜੇ ਸਫਾਈ ਕਰਮਚਾਰੀ ਲੰਬੜਦਾਰ ਨੇ ਉਹ ਸਾਡੇ ਕੇ ਤੇ ਮਤਲਬ ਕੰਮ ਕਰਨ। ਜੇ ਕੋਈ ਉਹ ਕਹਿੰਦਾ ਸੀਵਰ ਟੁੱਟਿਆ, ਕੋਈ ਰੋਡ ਜਾਲੀ ਪੈਣੀ ਹੈ, ਕੁਛ ਮੇਨਟੇਨੈਂਸ ਦੇ ਕੰਮ ਨੇ, ਜੇ ਉਹ ਸਾਡੇ ਕੋਲ ਉਹੀ ਪਾਵਰ ਕਰੋਟਾ ਦੋ ਕਰੋੜ ਦਾ, ਜੇ ਦੋ ਹਜ਼ਾਰ ਦੀ ਅਸੀਂ ਪਾਵਰ ਨਹੀਂ ਹੋਊਗੀ ਤਾਂ ਕੌਂਸਲਰ ਕੀ ਕਰੂਗਾ? ਇੱਕ ਫਾਈਲ ਜਦੋਂ ਐਮ ਐਲ ਏ ਸਾਹਿਬ ਨੂੰ ਪੁੱਛਣਾ ਚਾਹੁੰਦਾ ਸਵਾਲ ਕਿ ਇੱਕ ਫਾਈਲ ਵੀ ਮੇਰੇ ਕੋਟੇ ਦੇ ਵਿੱਚੋਂ ਇਹਨਾਂ ਨੇ ਪਾਸ ਨਹੀਂ ਕੀਤੀ।
ਇਹਦੀ ਮੀਟਿੰਗ 'ਚ ਇੱਕ ਗੱਲ ਤਾਂ ਵਧੀਆ ਰਹੀ ਕਿ ਚਲੋ ਇਹਨਾਂ ਨੇ ਥੋੜ੍ਹਾ ਜਿਹਾ ਟਾਈਮ ਦਿੱਤਾ ਕੌਂਸਲਰਾਂ ਨੂੰ ਆਪਣੀ ਗੱਲ ਕਰਨ ਦਾ। ਹੁਣ ਜਿੱਦਾਂ ਗੱਲ ਤੁਹਾਨੂੰ ਗੋਰੇ ਨੇ ਕਹੀ ਹੈ, ਅੱਗੇ ਉਹਨਾਂ ਦੇ ਅਮਲ ਕਿੰਨਾ ਕੁ ਕਰਦੇ ਆ। ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਸਾਡੇ ਐਡੀਸ਼ਨ ਵਿੱਚ ਖਹਿਰਾ ਸਾਹਿਬ ਛੁੱਟੀ 'ਤੇ ਸੀਗੇ, ਉਹਨਾਂ ਨੂੰ ਕਹਿੰਦਾ ਕਿ ਇਹਨਾਂ ਨੇ ਪਰਚਾ ਦਰਜ ਕੀਤਾ ਸੀ। ਜਦੋਂ ਸਾਡੀ ਸਰਕਾਰ ਆਈ, ਉਹਨਾਂ ਨੂੰ ਦੁਬਾਰਾ ਇੱਥੇ ਡਿਊਟੀ 'ਤੇ ਲਿਆਵਾਂਗੇ, ਉਹਨਾਂ ਕੋਲੋਂ ਦੁਬਾਰਾ ਪੁੱਛਾਂਗੇ ਉਹ ਪਰਚਾ ਦਰਜ ਕੀਤਾ, ਜੋ ਉਹਨਾਂ ਨੇ ਤਸੱਦ ਕੀਤੀ ਹੈ ਉਹ ਉਸੇ ਤਰੀਕੇ ਉਹਨਾਂ ਨਾਲ ਗੱਲ ਕੀਤੀ ਜਾਊਗੀ। ਇੱਥੋਂ ਕਦੀ ਗੁਰੇਜ਼ ਨਹੀਂ ਕੀਤਾ ਜਾਊਗਾ। ਜੇ ਮੁਲਾਜ਼ਮ ਕੋਲ ਕੰਮ ਕਰਾਉਣਾ, ਕੌਂਸਲਰ ਦਾ ਫਰਜ਼ ਹੈ। ਜੇ ਕੰਮ ਕਰਾਉਣ ਲੱਗੇ ਤੁਸੀਂ ਕਹੋਗੇ ਪਰਚੇ ਦੇ ਦੇਣੇ ਆ, ਫਿਰ ਜੀ ਸੱਦ ਕੇ ਦੇਈ ਜਾਓ, ਅਸੀਂ ਵੀ ਕਰਾਉਣ ਨੂੰ ਤਿਆਰ ਬੈਠੇ ਹਾਂ, ਤੁਸੀਂ ਵੀ ਕਰੀ ਜਾਓ।
ਪਲੀਜ਼। ਅੱਜ ਜਿਹੜੀ ਹਾਊਸ ਦੀ ਮੀਟਿੰਗ ਸੀ, ਸਿਰਫ ਉਹਦੇ 'ਚ ਇੱਕ ਗੱਲ ਬਹੁਤ ਚੰਗੀ ਰਹੀ, ਆਸ਼ਵਾਸਨ ਇੰਨੇ ਪਿਆਰੇ ਮਿਲੇ ਹੈ ਸਾਨੂੰ, ਐ ਸਬਜ਼ ਬਾਗ ਜਾਂ ਐ ਸਵਰਗ ਦਿਖਾਇਆ ਗਿਆ, ਸਾਨੂੰ ਐ ਲੱਗਦਾ ਸਾਡੇ ਜਾਂਦੇ ਹੀ ਏਰੀਏ ਸੁਧਰ ਜਾਣੇ ਹੈ ਤੇ ਜਿਹੜੇ ਸਾਡੇ ਵਾਰਡ ਹੈ, ਜੋ ਅਸੀਂ ਸਮੱਸਿਆ ਲੈ ਕੇ ਆਏ, ਕੱਲ੍ਹ ਹੀ ਹੱਲ ਕਰ ਦਿੱਤਾ ਜਾਏਗਾ। ਸਾਨੂੰ ਦਿਖਾਇਆ ਇਹ ਗਿਆ। ਪਰ ਦੇਖਦੇ ਹਾਂ, ਦੇਖੋ ਸੁਪਨੇ ਦੇਖਣ ਦਾ ਹੱਕ ਹੈ। ਜੇ ਉਹਨਾਂ ਨੇ ਐਪਰੀਸ਼ੀਏਟ ਕਰਕੇ ਸਾਡੀਆਂ ਗੱਲਾਂ ਸੁਣੀਆਂ, ਸੁਣ ਕੇ ਜੋ ਉਹਨਾਂ ਨੇ ਕਿਹਾ, ਜੋ ਉਹਦੇ ਤੇ ਅਮਲ ਕਰਦੇ ਆ, ਤੇ ਉਹਨਾਂ ਦਾ ਧੰਨਵਾਦ ਹੈ। ਜੇ ਬਦਲ ਜਾਣਗੇ ਤੇ ਸਾਨੂੰ ਵੀ ਕੋਈ ਬਿਆਨ ਬਦਲਣ ਲੱਗਿਆ ਸ਼ਰਮ ਨਹੀਂ ਆਏਗੀ। ਚੰਗਾ ਕਰਨਗੇ ਸ਼ਾਬਾਸ਼, ਮਾੜਾ ਕਰਨਗੇ ਤੇ ਲੜਾਈ। ਇਹ ਤਾਂ ਸਾਡਾ ਰੂਪ ਹੈ। ਅਸੀਂ ਪਿਆਰ ਵਾਲੇ ਧੰਨਵਾਦ ਵੀ ਬੜੀ ਜਲਦੀ ਦਿੰਦੇ ਆ, ਮਾੜਾ ਕਰਨ ਵਾਲੇ ਲੜਾਈ ਵੀ ਬੜੀ ਜਲਦੀ ਕਰਦੇ ਆ। ਦੇਖੋ, ਮੇਅਰ ਸਾਹਿਬ ਨਾਲ ਮੇਰੀ ਕੋਈ ਜਾਤੀ ਲੜਾਈ ਨਹੀਂ ਹੈ। ਮੈਂ ਪਹਿਲੇ ਦਿਨ ਤੋਂ ਤੁਹਾਨੂੰ ਇਹ ਗੱਲ ਕਹਿ ਰਿਹਾ, ਲੋਕਾਂ ਦੇ ਕੰਮਾਂ ਦੀ ਲੜਾਈ ਹੈ, ਉਹ ਰਹਿਣੀ ਹੈ। ਜੇ ਜਦੋਂ ਤੱਕ ਲੋਕਾਂ ਦੇ ਕੰਮ ਕਰਨੇ ਸ਼ੁਰੂ ਕਰੇਗੀ ਨਾ, ਸਭ ਤੋਂ ਪਹਿਲਾਂ ਲੁਧਿਆਣੇ 'ਚ ਮੈਂ ਆਪਣੀ ਵੱਡੀ ਭੈਣ ਕਹਿ ਕੇ ਸੰਬੋਧਨ ਕਰਾਂਗਾ, ਜਦੋਂ ਲੋਕਾਂ ਦੇ ਕੰਮ ਕਰਨੇ ਸ਼ੁਰੂ ਕਰ ਦੇਣਗੇ, ਜਿਸ ਤਰ੍ਹਾਂ ਅੱਜ ਉਹਨਾਂ ਨੇ ਮੈਨੂੰ ਕਿਹਾ ਤੁਹਾਡੇ ਕੰਮ ਹੋਣਗੇ, ਜੇ ਇਸੇ ਤਰੀਕੇ ਨਾਲ ਅਮਲ ਹੋਣਗੇ ਤੇ ਮੇਰੀ ਭੈਣ ਦੀ ਸ਼ਾਬਾਸ਼ ਵੀ ਮਿਲੇਗੀ। ਨਹੀਂ ਹੋਣਗੇ ਤੇ ਸਾਡਾ ਰੂਪ ਤਾਂ ਆ ਇੰਦੀ ਵੀ ਨੇ ਦੇਖਿਆ ਹੀ ਹੈ, ਜਾਦੂਗਰ ਹੈ ਸਾਡਾ ਭਰਾ। ਦੇਖੋ, ਇੱਕ ਦਿਨ 'ਚ ਪਰਚਾ ਖਾਰਜ ਕਰਾਇਆ ਬਾਬਾ ਜੀ ਨੇ, ਕਿੱਡੀ ਕਿਰਪਾ ਕੀਤੀ ਇਹਨਾਂ ਤੇ। ਇਹਨਾਂ ਧੱਕਾ ਵੀ ਖਤਮ ਕੀਤਾ ਤੇ ਨਾਲ ਸ਼ਕਤੀਸ਼ਾਲੀ ਕੌਂਸਲਰ ਨਾਲ ਸਾਡੀ ਫੋਟੋ ਵੀ ਆ ਗਈ ਯਾਰ ਅੱਜ ਤਾਂ।
ਮੀਟਿੰਗ ਹੋਈ ਹੈ ਕਿਉਂਕਿ ਕੁਝ ਬੋਲਣ ਦਾ ਮੌਕਾ ਮਿਲਿਆ ਕੁਝ ਕਾਉਂਸਲਰਸ ਨੂੰ। ਇਹ ਵੀ ਨਹੀਂ ਮੈਂ ਕਹਿ ਸਕਦੀ ਕਿ ਜਿਨ੍ਹਾਂ ਦੇ ਨਾਮ ਗਏ ਸੀ ਸਭ ਨੂੰ ਮੌਕਾ ਮਿਲਿਆ, ਲੇਕਿਨ ਆਪਣੀ ਆਪਣੀ ਗੱਲਾਂ ਰੱਖਣ ਦਾ ਕੁਝ ਨੂੰ ਮੌਕਾ ਮਿਲਿਆ। ਲੇਕਿਨ ਜਿੱਦਾਂ ਕਿ ਤੁਸੀਂ ਵੀ ਦੇਖਿਆ ਹੋਣਾ, ਤੁਸੀਂ ਸਾਰਾ ਕਵਰੇਜ ਕਰ ਰਹੇ ਸੀਗੇ, ਜਿਹੜਾ ਰਾਈਟ ਇੱਕ ਮੈਂ ਜੇ ਬਾਤ ਚੱਕੀ ਸੀਗੀ ਪੰਜਾਹ ਪਰਸੈਂਟ ਲੇਡੀਜ਼ ਦਾ ਹੱਕ ਹੈ ਤੇ ਇੱਕ ਮੇਅਰ ਮੈਡਮ, ਇੱਕ ਲੇਡੀ ਉਸ ਚੇਅਰ ਤੇ ਬੈਠੇ ਨੇ, ਤੇ ਜੇ ਮੈਨੂੰ ਲੱਗਦਾ ਉਹਨਾਂ ਦਾ ਹੱਕ ਸਾਨੂੰ ਜਵਾਬ ਦੇਣਾ ਬਣਦਾ ਸੀਗਾ। ਤੇ
ਚਿਹਰੇ ਤੇ ਰੌਣਕਾਂ ਨਹੀਂ ਹੈਗੀਆਂ, ਕੀ ਗੱਲ?
ਨਹੀਂ ਨਹੀਂ, ਚਿਹਰੇ ਤੇ ਰੌਣਕਾਂ ਪੂਰੀਆਂ।
ਕਿੱਦਾਂ ਜੀ?
ਔਰ ਜਿਹੜੀ ਜ਼ੀਰੋ ਆਵਰ ਦੀ ਗੱਲ ਸੀਗੀ, ਅਸੀਂ ਗੱਲ ਕੀਤੀ, ਉਹ ਐਂਡ ਤੇ ਜਾ ਕੇ ਕਰਤਾ।
ਕਹਿੰਦੇ ਤੁਹਾਡੀ ਗੱਲ ਸੁਣੀ ਨਹੀਂ ਹੈ। ਹਾਂ।
ਜਿਹੜਾ ਕੰਮ ਪਹਿਲਾਂ ਚਾਹੀਦਾ ਸੀ ਉਹ ਬਾਅਦ ਚ, ਬਾਅਦ ਵਾਲਾ ਕੰਮ ਬਾਅਦ ਚ।
ਹਾਂ। ਹਾਂ।
ਔਰ ਪੂਰੀ ਮੈਨੂਪਲੇਟਰ ਸੀ ਮੀਟਿੰਗ, ਔਰ ਜੋ ਚਾਹੁੰਦੇ ਸੀ ਉਹਨਾਂ ਨੇ ਕੀਤਾ। ਔਰ ਹਰ ਕੌਂਸਲਰ ਨੇ, ਸਭ ਪਾਰਟੀ ਵਾਲਿਆਂ ਨੇ ਆਪਣੀ ਡਿਮਾਂਡ ਅੱਗੇ ਰੱਖੀ ਹੈ, ਔਰ ਉਮੀਦ ਹੈ ਕਿ ਉਹ ਡਿਮਾਂਡ ਦੇ ਉੱਤੇ ਮੇਅਰ ਮੈਡਮ ਤੇ ਕੌਂਸਲਰ ਸਾਹਿਬ ਦੀ ਜਿੰਨੀ ਵੀ ਡਿਮਾਂਡ ਸੀਗੀ, ਮੇਅਰ ਮੈਡਮ, ਕਮਿਸ਼ਨਰ ਸਾਹਿਬ ਉਹ ਖਰਾ ਉਤਰੂਗੇ। ਇਹੀ ਆਸ ਦੇ ਨਾਲ ਚੱਲੇ ਆ ਹੁਣ। ਬਾਕੀ ਦੇਖੋ, ਆਉਣ ਵਾਲਾ ਟਾਈਮ ਦੱਸੇਗਾ ਕੀ ਹੋਏਗਾ। ਪਰ ਰਸਤਾ ਇੱਥੇ ਨਾਲ ਸਾਰੀ ਇੱਕ ਆਪਣੀ ਡਿਮਾਂਡ ਰੱਖੀ ਆ ਵੀ ਜਿਹੜੇ ਕੌਂਸਲਰ ਦੇ ਕੰਮ ਹੈ, ਕਿਸੇ ਵੀ ਕੌਂਸਲਰ ਦੇ ਹੈ, ਕੌਂਸਲਰ ਦੇ ਕੰਮ ਕੌਂਸਲਰ ਕਰੇ, ਐਮਐਲਏ ਦੇ ਕੰਮ ਐਮਐਲਏ ਕਰੇ, ਔਰ ਕਿਸੇ ਪਾਰਟੀ ਦੇ ਕੌਂਸਲਰ ਦੇ ਕੰਮ ਦੇ ਵਿੱਚ ਇੰਟਰਫੇਰੈਂਸ ਨਹੀਂ ਕਰਨੀ ਚਾਹੀਦੀ, ਉਹਨੂੰ ਫ੍ਰੀ ਹੈਂਡ ਦੇਣਾ ਚਾਹੀਦਾ।
ਅੱਜ ਵੀ ਪਹਿਲੇ ਤਾਂ ਉਹਨਾਂ ਨੇ ਆਪਣੇ ਜਿਹੜੇ ਏਜੰਡੇ 'ਚ ਸੀਗੇ ਮੁੱਦੇ, ਉਹ ਸਭ ਪਾਸ ਕੀਤੇ। ਉਸ ਤੋਂ ਬਾਅਦ ਜਿਹੜਾ ਜ਼ੀਰੋ ਆਵਰ ਹੈ, ਉਹ ਬਾਅਦ ਵਿੱਚ ਦਿੱਤਾ। ਉਹਦੇ 'ਚ ਸਾਰੇ ਕੌਂਸਲਰ ਨੇ ਬੋਲਿਆ, ਆਪਣੇ ਆਪਣੇ ਵਾਰਡ ਬਾਰੇ ਬੋਲਿਆ ਔਰ ਦੱਸੀ ਆਪਣੇ ਵਾਰਡ ਦੀ ਜੋ ਪ੍ਰੋਬਲਮ ਸੀ। ਜਿਸ ਤਰ੍ਹਾਂ ਸਾਡੇ ਉਪਨੇਤਾ ਸਿੱਕਾ ਜੀ ਹੈ, ਇਹਨਾਂ ਦੇ ਵਾਰਡ ਦੀ ਜੋ ਪ੍ਰੋਬਲਮ ਸੀ, ਮੇਨ ਸਾਰੇ ਸ਼ਹਿਰ ਦੀ ਪ੍ਰੋਬਲਮ ਸੀ ਜੋ ਸੇਮ, ਉਹ ਸਾਰੀਆਂ ਅਸੀਂ ਦੱਸੀਆਂ ਉਹਨਾਂ ਨੂੰ।
ਕਿੱਦਾਂ ਰਹੀ ਮੀਟਿੰਗ ਆ? ਠੀਕ ਰਹੀ ਆ ਤੁਹਾਡੇ ਵਾਸਤੇ? ਜਿੱਦਾਂ ਕਹਿੰਦੇ ਕਿ ਅੱਗੇ ਤੁਹਾਡੇ ਕੰਮ ਨਹੀਂ ਹੋ ਰਹੇ, ਇੱਦਾਂ ਕੁਛ?
ਦੇਖੋ ਜੀ, ਅਸੀਂ ਆਪਣੇ ਕੰਮ ਦੱਸੇ ਕਿ ਨਹੀਂ ਹੋ ਰਹੇ, ਔਰ ਮੇਨ ਤਾਂ ਜਿਹੜੇ ਅਸੀਂ ਪਾਣੀ ਗੰਦਾ ਆ ਰਿਹਾ, ਔਰ ਸਟਰੀਟ ਲਾਈਟ ਦੀ ਪ੍ਰੋਬਲਮ ਸੀ, ਕੂੜੇ ਦੇ ਜਗ੍ਹਾ ਜਗ੍ਹਾ ਢੇਰ ਲੱਗੇ, ਸਾਰੇ ਸ਼ਹਿਰ ਦਾ ਹੀ ਬਹੁਤ ਬੁਰਾ ਹਾਲ ਹੈ। ਅਸੀਂ ਆਪਣੀ ਉਹੀ ਪ੍ਰੋਬਲਮ ਦੱਸੀਆਂ ਵੀ ਸੜਕਾਂ ਕਿਸ ਤਰ੍ਹਾਂ ਹੈ, ਦੇਖੋ ਗਲੀਆਂ ਕਿਸ ਤਰ੍ਹਾਂ ਹੈ, ਸੀਵਰੇਜ ਦੀ ਸਫਾਈ ਨਹੀਂ ਹੋ ਰਹੀ, ਬੁਰੇ ਹਾਲ ਹੈ। ਉਹ ਸਭ ਅਸੀਂ ਆਪਣੀ ਪ੍ਰੋਬਲਮ ਦਿੱਤੀਆਂ ਤੇ ਮੇਅਰ ਸਾਹਿਬ, ਕਮਿਸ਼ਨਰ ਸਾਹਿਬ ਕਹਿੰਦੇ ਸੋਲਵ ਕਰਾਂਗੇ। ਬਾਕੀ ਸਿੱਕਾ ਜੀ ਸਾਡੇ ਦੱਸਦੇ, ਉਪਨੇਤਾ ਸਿੱਕਾ ਜੀ, ਕਿਸ ਤਰ੍ਹਾਂ ਦੀ ਰਹੀ।
ਦੇਖੋ ਜੀ, ਅੱਜ ਦੀ ਜਿਹੜੀ ਬੈਠਕ ਸੀਗੀ, ਸਿਰਫ ਤੇ ਸਿਰਫ ਇੱਕ ਸਕ੍ਰਿਪਟ ਤਿਆਰ ਕੀਤੀ ਹੋਈ ਜਿੱਦਾਂ ਹੁੰਦੀ ਨਾ, ਉਸ ਤਰ੍ਹਾਂ ਸੀ, ਇੱਕ ਐਜ਼ ਏ ਫਾਰਮੈਲਿਟੀ। ਜਿਹੜੇ ਮਤੇ ਸੀਗੇ ਉਹ ਪੜ੍ਹ ਲਿੱਤੇ ਗਏ ਪਹਿਲੇ, ਜ਼ੀਰੋ ਆਵਰਸ ਬਾਅਦ ਚ ਦਿੱਤਾ ਗਿਆ। ਮਤੇ ਪੜ੍ਹਨ ਦੇ ਨਾਲ ਨਾਲ ਉਹਨੂੰ ਪ੍ਰਵਾਨ ਕਰਨਾ ਹਾਊਸ ਨੇ ਜਾਂ ਉਹਨੂੰ ਪੈਂਡਿੰਗ ਰੱਖਣਾ, ਇੱਕ ਇੱਕ ਲੰਬਿਤ ਕਰਨਾ, ਇੱਕ ਇੱਕ ਮੁੱਦੇ ਤੇ ਗੱਲ ਹੁੰਦੀ ਹੈ। ਪਰ ਇਹਨਾਂ ਨੇ ਇੱਕਦਮ ਲਾਈਨਵਾਰ ਸਾਰੇ ਮਤੇ ਪੜ੍ਹਾ ਕੇ ਫਿਰ ਉਹਨਾਂ ਨੂੰ ਉਲਝਾ ਲਿਆ ਸਾਰੇ ਕੌਂਸਲਰਾਂ ਨੂੰ ਵੀ ਆਪਣੀ ਆਪਣੀ ਸਮੱਸਿਆਵਾਂ ਦੱਸੋ। ਇੱਥੇ ਤੱਕ ਕਿ ਜਿਹੜੇ ਬੰਦਿਆਂ ਦੇ ਨਾਮ, ਜਿਹੜੇ ਕੌਂਸਲਰਾਂ ਦੇ, ਸਾਥੀ ਕੌਂਸਲਰਾਂ ਦੇ ਨਾਮ ਅਸੀਂ ਲਿਖ ਕੇ ਭੇਜੇ ਸੀਗੇ, ਉਹਨਾਂ ਨੂੰ ਬੋਲਣ ਦਾ ਟਾਈਮ ਨਹੀਂ ਦਿੱਤਾ ਗਿਆ। ਔਰ ਆਮ ਆਦਮੀ ਪਾਰਟੀ ਦੇ ਤਾਰੀਫ ਕਰਨ ਵਾਸਤੇ ਆਮ ਆਦਮੀ ਪਾਰਟੀ ਦੇ ਕੌਂਸਲਰਾਂ ਨੂੰ ਵੱਧ ਟਾਈਮ ਦਿੱਤਾ ਗਿਆ। ਔਰ ਉਹਨਾਂ ਨੇ ਕੀ ਕਰਨਾ ਸੀ? ਉਹਨਾਂ ਨੂੰ ਤਾਂ ਆਲਰੇਡੀ ਹਰ ਚੀਜ਼ ਮਿਲਦੀ ਪਈ ਹੈ। ਉਹਨਾਂ ਨੇ ਤਾਂ ਕਹੀ ਜਾਣਾ ਸਾਨੂੰ ਇਹ ਵੀ ਮਿਲਦੀ ਜੀ, ਸਾਡੇ ਟਿਊਬਵੈੱਲ ਵੀ ਲੱਗੇ, ਸਾਡੀ ਸੜਕਾਂ ਵੀ ਬੰਦੇ।
ਉਹਨਾਂ ਨੇ ਤਾਰੀਫ ਕਰਨੀ ਕਰਨੀ।
ਜਦੋਂ ਵਿਪਕਸ਼ ਗੱਲ ਕਰਦਾ ਸੀ, ਉਦੋਂ ਕੰਸੀਡਰ ਨਹੀਂ ਕੀਤਾ ਜਾਂਦਾ ਸੀਗਾ। ਜਿਹੜੇ ਮੁੱਦੇ ਹੁੰਦੇ ਸੀ, ਮੁੱਦੇ ਤੇ ਇੱਕ ਮੁੱਦੇ ਤੇ ਵੀ ਇਹਨਾਂ ਨੇ ਗੱਲ ਨਹੀਂ ਕੀਤੀ, ਸਿੱਧੇ ਮੁੱਦੇ ਪੜ੍ਹ ਲਏ, ਜ਼ੀਰੋ ਆਵਰਸ ਦੇ ਦਿੱਤਾ ਜੀ। ਉਹਦੇ ਵਿੱਚ ਵੀ ਮੈਂ ਬੇਨਤੀ ਕਰਦਾਂਗਾ ਮੇਅਰ ਸਾਹਿਬ ਨੂੰ ਕਿ ਅਗਲੀ ਮੀਟਿੰਗ ਜਿਹੜੀ ਹੋਵੇ, ਉਹਦੇ 'ਚ ਵੀ ਮੇਅਰ ਸਾਹਿਬ ਜਵਾਬਦੇਹ ਹੋਣੇ ਚਾਹੀਦੇ, ਕਮਿਸ਼ਨਰ ਸਾਹਿਬ ਜਵਾਬਦੇਹ ਨਹੀਂ ਹੋਣੇ ਚਾਹੀਦੇ ਆ।
ਐਮਐਲਏ।
ਇੱਥੇ ਐਮਐਲਏ ਸਾਹਿਬ ਦੀ ਬਹੁਤ ਇੰਟਰਫੇਅਰ ਸੀਗੀ। ਔਰ ਐਮਐਲਏ ਸਾਹਿਬ ਇੱਕ, ਮੈਂ ਕਿਸੇ ਦਾ ਨਾਮ ਨਹੀਂ ਲੈਂਦਾ, ਬਿਲਕੁਲ ਪਰਸਨਲੀ ਹੋਏ ਕਾਉਂਸਲਰ ਦੇ, ਬਿਲਕੁਲ ਪਰਸਨਲ। ਉਹਨਾਂ ਨੇ ਮਤਲਬ ਜਿਸ ਤਰ੍ਹਾਂ ਆਪਣੀ ਕਨਸਟੀਚੁਐਂਸੀ ਦੂਜੀ ਪਾਰਟੀ ਦਾ, ਇਹ ਪਾਰਟੀ ਦਾ ਹਾਊਸ ਨਹੀਂ ਹੈ ਹੁਣ, ਲੁਧਿਆਣੇ ਸ਼ਹਿਰ ਦਾ ਹਾਊਸ ਹੈ, ਕਾਉਂਸਲਰ ਦਾ ਹਾਊਸ ਹੈ। ਸੋ ਮੀਟਿੰਗ ਮੈਂ ਸਮਝਦਾ ਵੀ ਧੱਕਾ ਹੀ ਹੈ ਇਹਦੇ 'ਚ ਕਿ ਜੇ ਤੁਸੀਂ ਕਹੋ ਵੀ ਮੀਟਿੰਗ ਇੱਕ ਐਜ਼ ਏ ਨੇਮ ਰੱਖੀ ਹੈ, ਅਦਰਵਾਈਜ਼ ਮੀਟਿੰਗ ਕੋਈ ਸਕਸੈਸਫੁਲ ਨਹੀਂ ਕਹੀ ਜਾ ਸਕਦੀ, ਕਿਉਂਕਿ ਤਰਕ ਵਿਤਰਕ ਤਾਂ ਹੋਇਆ ਹੀ ਨਹੀਂ ਮੁੱਦਿਆਂ ਤੇ, ਜਨਰਲ ਪ੍ਰੋਬਲਮ ਦੱਸੀ।
ਅੱਜ ਲੁਧਿਆਣਾ ਨਗਰ ਨਿਗਮ ਅ, ਹਾਊਸ ਦੀ ਮੀਟਿੰਗ ਰਹੀ ਔਰ ਮੈਂ ਸਮਝਦਾ ਵਾਂ ਅ, ਬੜੀਆਂ ਸਾਰਥਕ ਗੱਲਾਂ ਹੋਈਆਂ ਲੁਧਿਆਣੇ ਸ਼ਹਿਰ ਦੇ ਵਿਕਾਸ ਵਾਸਤੇ। ਅ, ਜਿੱਥੇ ਸੱਤਾ ਧਿਰ ਨੇ ਆਪਣੀਆਂ ਗੱਲਾਂ ਰੱਖੀਆਂ, ਉੱਥੇ ਵਿਰੋਧੀ ਧਿਰ ਨੇ ਵੀ ਜਿਹੜੇ ਆਪਣੇ ਅ, ਇਲਾਕੇ ਦੇ ਹੋਣ ਹੋਣ ਵਾਲੇ ਕੰਮ ਹੈ, ਉਹਨਾਂ ਬਾਰੇ ਚਰਚਾ ਕੀਤੀ। ਅੱਜ ਮੈਂ ਆਪਣੇ ਇਲਾਕੇ ਦੇ ਵਾਰਡ ਨੰਬਰ ਚੌਂਤੀ ਦੀਆਂ ਜਿਹੜੀਆਂ ਨੇ ਸਮੱਸਿਆਵਾਂ ਨੂੰ ਮੁੱਖ ਰੱਖਿਆ, ਜਿਹਦੇ ਵਿੱਚ ਸੀਵਰੇਜ ਦੀ ਸਮੱਸਿਆ, ਪੀਣ ਵਾਲੇ ਪਾਣੀ ਦੀ, ਨਵੀਆਂ ਗਲੀਆਂ ਸੜਕਾਂ ਦੀ ਤੇ ਇਸ ਤੋਂ ਇਲਾਵਾ ਹੋਰ ਜਿਹੜੇ ਬੀ ਐਂਡ ਆਰ ਨਾਲ ਸੰਬੰਧਿਤ ਅ, ਕੰਮ ਸੀਗੇ, ਉਹਨਾਂ ਬਾਰੇ ਸਾਰਥਕ ਚਰਚਾ ਕੀਤੀ ਹੈ ਤੇ ਮਾਨਯੋਗ ਮੇਅਰ ਸਾਹਿਬ ਵੱਲੋਂ, ਕਮਿਸ਼ਨਰ ਸਾਹਿਬ ਵੱਲੋਂ ਭਰੋਸਾ ਦਿਵਾਇਆ ਗਿਆ ਵੀ ਜਿਹੜੇ ਬੁਨਿਆਦੀ ਕੰਮ ਹੋਣ ਵਾਲੇ ਨੇ ਜਿਨ੍ਹਾਂ ਜਿਨ੍ਹਾਂ ਸੰਬੰਧਿਤ ਵਾਰਡਾਂ ਦੇ ਵਿੱਚ, ਉਹ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਮੈਨੂੰ ਲੱਗਦਾ ਬੜੀ ਸਾਰਥਕ ਚਰਚਾ ਰਹੀ ਔਰ ਪਹਿਲੀ ਹਾਊਸ ਦੀ ਮੀਟਿੰਗ ਸੀ ਜਿੱਥੇ ਸਾਰਿਆਂ ਨੇ ਆਪਣੀਆਂ ਆਪਣੀਆਂ ਜਿਹੜੀਆਂ ਸਮੱਸਿਆਵਾਂ ਨੇ, ਉਹ ਹਾਊਸ ਦੇ ਸਨਮੁਖ ਰੱਖੀਆਂ।
ਵਧੀਆ, ਬੜੇ ਸ਼ਾਂਤਮਈ ਨਾਲ ਸਾਰੀਆਂ ਪਾਰਟੀਆਂ ਦੇ ਜਿੰਨੇ ਵੀ ਕੌਂਸਲ ਸਾਹਿਬਾਨ ਸੀਗੇ, ਬੜਾ ਵਧੀਆ ਬਹਿ ਕੇ ਅੱਜ ਹਾਊਸ ਚੱਲਿਆ ਹੈ। ਤੇ ਜਿਵੇਂ ਸਾਡੇ ਮਾਣਯੋਗ ਐਮਐਲਏ ਸਾਹਿਬ ਮਦਨ ਲਾਲ ਬੱਗਾ ਜੀ ਦੀ ਰਹਿਨੁਮਾਈ ਹੇਠ ਤੇ ਸਾਡੇ ਮੇਅਰ ਸਾਹਿਬ ਦੀ ਰਹਿਨੁਮਾਈ ਹੇਠ ਜੋ ਮੀਟਿੰਗ ਹੋਈ ਹੈ, ਤੇ ਪਤਾ ਲੱਗਦਾ ਜਿਹੜੇ ਤਰੀਕੇ ਨਾਲ ਹਾਊਸ ਚੱਲਿਆ, ਬੜੀ ਸ਼ਾਂਤਮਈ ਨਾਲ, ਬੜਾ ਹੀ ਵਧੀਆ ਤਰੀਕੇ ਨਾਲ, ਇਦਾਂ ਹੀ ਲੁਧਿਆਣੇ ਦੀ ਤਰੱਕੀ ਹੋ ਰਹੀ ਸੀ ਤੇ ਇਦਾਂ ਹੀ ਹੁੰਦੀ ਰਹੇਗੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਕਮਿਸ਼ਨਰ ਸਾਹਿਬ ਦਾ ਵੀ, ਜਿਨ੍ਹਾਂ ਨੇ ਜਿਵੇਂ ਕੰਮ ਹੋਣ ਵਾਸਤੇ ਅ, ਸਾਨੂੰ ਸਾਰੇ ਕੌਂਸਲਰ ਨੂੰ ਨਵਾਂ ਰਾਹ ਪਾਇਆ ਕਿ ਕਿੱਦਾਂ ਆਪਾਂ ਨਵੇਂ ਅਗਲੇ ਕੰਮ ਕਰਨੇ ਆ। ਕਾਫੀ ਅੱਜ ਮਤੇ ਜਿੰਨੇ ਜਿੰਨੇ ਕੌਂਸਲਰਾਂ ਨੇ ਪਾਈ, ਸਾਰੇ ਪਾਸ ਹੋਏ ਆ ਤੇ ਕਾਫੀ ਜ਼ਿਆਦਾ ਤਰੱਕੀ ਲੁਧਿਆਣੇ ਸ਼ਹਿਰ ਦੀ ਹੋਣ ਜਾ ਰਹੀ ਹੈ। ਬਹੁਤ ਬਹੁਤ ਧੰਨਵਾਦ ਜੀ।
ਮੀਟਿੰਗ ਬਹੁਤ ਵਧੀਆ ਹੈਲਦੀ ਡਿਸਕਸ਼ਨ ਹੋਈ।
ਅੱਛਾ ਜੀ।
ਸਾਰੇ ਅਲੱਗ-ਅਲੱਗ ਵਾਰਡਾਂ ਦੇ ਕੌਂਸਲਰ ਸਾਹਿਬਾਨਾਂ ਨੇ ਆਪਣੇ ਏਰੀਏ ਦੀਆਂ ਮੰਗਾਂ ਵੀ ਰੱਖੀਆਂ ਤੇ ਉਹਨਾਂ ਨੂੰ ਇੱਕ ਵਧੀਆ ਜਗ੍ਹਾ ਤੇ ਗੱਲ ਕਰਨ ਦਾ ਮੌਕਾ ਮਿਲਿਆ। ਮੈਂ ਸਮਝਦਾ ਵੀ ਜਦੋਂ ਹਾਊਸ ਦੇ ਧਿਆਨ ਵਿੱਚ ਕੋਈ ਗੱਲ ਆਉਂਦੀ ਹੈ, ਉਹਦਾ ਹੱਲ ਤਾਂ ਹੁੰਦਾ। ਜੋ ਸਮਾਂ ਹੈਗਾ ਵੀ ਅਗਰ ਅੱਜ ਦੇ ਸਮੇਂ ਵਿੱਚ ਮਾਂ ਵੀ ਬੱਚਾ ਦੁੱਧ ਦੁੱਧ ਨਾ ਮੰਗੇ, ਰੋਵੇ ਨਾ, ਤਾਂ ਮਾਂ ਦੁੱਧ ਨਹੀਂ ਦਿੰਦੀ। ਤੇ ਬਾਕੀ ਸਰਕਾਰੀ ਕੰਮ ਦਾ ਬੜੇ ਤਰੀਕੇ ਨਾਲ, ਸੂਝ-ਬੂਝ ਨਾਲ ਜਿਹੜੇ ਕਰਾਉਣੇ ਪੈਂਦੇ ਨੇ, ਅਫਸਰ ਸਾਹਿਬਾਨ ਸਾਰੇ ਕੋਆਪਰੇਟ ਕਰਦੇ ਨੇ। ਆਮ ਆਦਮੀ ਪਾਰਟੀ ਦੇ ਵਿੱਚ ਕਿਸੇ ਵੀ ਕਿਸੇ ਵੀ ਨਾਲ ਵੈਰ ਵਿਰੋਧ ਜਾਂ ਕੋਈ ਪੱਖਪਾਤ ਨਹੀਂ ਕੀਤਾ ਜਾਂਦਾ, ਸਭ ਦੀ ਗੱਲ।
ਧੰਨਵਾਦ ਕਰਦਾ ਮੈਂ ਲੁਧਿਆਣੇ ਕਾਰਪੋਰੇਸ਼ਨ ਦੇ ਸਾਰੇ ਕੌਂਸਲਰ ਸਾਹਿਬਾਨਾਂ ਦਾ ਔਰ ਮੇਅਰ ਸਾਹਿਬ ਦਾ, ਕਮਿਸ਼ਨਰ ਸਾਹਿਬ ਦਾ, ਸਾਰੇ ਅਫਸਰ ਸਾਹਿਬਾਨਾਂ ਦਾ, ਐਮਐਲਏ ਸਾਹਿਬਾਨਾਂ ਦਾ। ਬਹੁਤ ਵਧੀਆ ਅੱਜ ਢੰਗ ਨਾਲ ਇੱਕ ਡਿਬੇਟ ਹੋਈ ਆ। ਮੀਟਿੰਗ ਜਿਹੜੀ ਹਾਊਸ ਦੀ ਹੋਈ ਆ, ਕੈਸਾ ਕਹਿ ਸਕਦੇ ਵੀ ਸਹੀ ਹਾਊਸ ਦੀ ਮੀਟਿੰਗ ਹੋਈ ਆ ਔਰ ਆਪਣੇ ਆਪਣੇ ਵਾਰਡ ਦੇ ਮੁੱਦੇ ਰੱਖੇ ਗਏ ਔਰ ਬਲਕਿ ਅਫਸਰਾਂ ਨੇ ਵੀ ਵਿਸ਼ਵਾਸ ਦਿਵਾਇਆ ਔਰ ਮਤਲਬ ਕਿ ਜਿਹੜੇ ਹੱਲ ਹੋਣ ਵਾਲੇ ਉਸੇ ਟਾਈਮ ਹੱਲ ਵੀ ਕੀਤੇ ਗਏ ਨੇ। ਤੇ ਕਹਿ ਸਕਦੇ ਆ ਵੀ ਜੇ ਇਸ ਤਰ੍ਹਾਂ ਦੀ ਆਪਾਂ ਮੀਟਿੰਗਾਂ ਕਰਾਂਗੇ ਤਾਂ ਹੀ ਆਪਾਂ ਰੰਗਲਾ ਪੰਜਾਬ ਬਣਾ ਸਕਾਂਗੇ, ਕਿਉਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ, ਉਹ ਤਾਂ ਹੀ ਹੋ ਸਕਦਾ ਜੇ ਸਾਰੇ ਇਕੱਠੇ ਹੋ ਕੇ ਆਪਾਂ ਕਰਾਂਗੇ। ਔਰ ਸਾਰੇ ਕੌਂਸਲਰ ਸਾਹਿਬਾਨ, ਸਾਰੇ ਐਮਐਲਏ ਸਾਹਿਬਾਨ, ਸਾਰੇ ਵਲੰਟੀਅਰ ਸਾਹਿਬਾਨ ਔਰ ਸਾਰੇ ਅਫਸਰ ਸਾਹਿਬਾਨ, ਇਹ ਉਸੇ ਤਰ੍ਹਾਂ ਅੱਜ ਮਤਲਬ ਕਿ ਬਹੁਤ ਵਧੀਆ ਢੰਗ ਨਾਲ ਮੀਟਿੰਗ ਹੋਈ ਆ। ਉਹਦੇ ਵਾਸਤੇ ਜਿੰਨੇ ਵੀ ਅੱਜ ਜਾਂ ਲਾਈਟਾਂ ਦੀ ਗੱਲ ਕਰਦੇ ਉਹ ਮਤਲਬ ਕਿ ਮਤਾ ਲਿਆਂਦਾ ਗਿਆ, ਉਹ ਪਾਸ ਕੀਤੇ ਗਏ ਨੇ, ਜਾਂ ਹਦੂਦ ਵਧਾਉਣ ਦੀ ਗੱਲ ਕਰਦੇ ਆ, ਹਦੂਦ ਬਦਲਣਾ ਬਹੁਤ ਵੱਡੀ ਮਤਲਬ ਕਿ ਇਨਕਮ ਕਾਰਪੋਰੇਸ਼ਨ ਨੂੰ ਆਊਗੀ, ਹੋਰ ਵਧੀਆ ਢੰਗ ਨਾਲ ਡਿਵੈਲਪਮੈਂਟ ਹੋਊਗੀ। ਕਹਿਣ ਦਾ ਮਤਲਬ ਅੱਜ ਜਿਹੜੀ ਮੀਟਿੰਗ ਹੋਈ ਆ ਬਹੁਤ ਵਧੀਆ ਢੰਗ ਨਾਲ ਹੋਈ ਆ ਤੇ ਆਉਣ ਵਾਲੇ ਸਮੇਂ 'ਚ ਲੁਧਿਆਣਾ ਸ਼ਹਿਰ।
ਮੈਂ ਕੌ- ਕੌਂਸਲਰ ਅਨਿਲ ਭਾਰਦਵਾਜ, ਵਾਰਡ ਨੰਬਰ ਅਠਾਰਾਂ ਤੋਂ, ਜੋ ਕਿ ਅੱਜ ਹਾਊਸ ਦੀ ਮੀਟਿੰਗ ਹੋਈ ਹੈ, ਸੋ ਆਸ਼ਵਾਸਨ ਦਿੱਤਾ ਸੀਗਾ ਸਾਰੇ ਕੌਂਸਲਰਸ ਨੂੰ ਕਿ ਵੀ ਵੀ ਫਰੂਟਫੁਲ ਮੀਟਿੰਗ ਕਰਨੀ ਹੈ, ਕੋਈ ਸ਼ੋਰ ਸ਼ਰਾਬਾ ਨਹੀਂ ਹੋਏਗਾ, ਸਾਰੇ ਕੌਂਸਲਰਾਂ ਦੀ ਆਵਾਜ਼ ਸੁਣੀ ਜਾਏਗੀ, ਸਾਰੇ ਕੌਂਸਲਰਸ ਦੇ ਜਿਹੜੇ ਜਿਹੜੇ ਮੁੱਦੇ ਨੇ ਉਹ ਦਿੱਤੇ ਜਾਣਗੇ। ਤੇ ਮੇਅਰ ਸਾਹਿਬ ਨੇ ਕਿਹਾ ਵੀ ਜਿਹੜੇ ਆਪੋਜੀਸ਼ਨ ਦੇ ਲੀਡਰ ਨੇ ਵੀ ਉਹ ਇੱਕ ਲਿਸਟ ਬਣਾ ਕੇ ਦੇਣਗੇ ਤਾਂ ਉਹ ਕੌਂਸਲਰਸ ਆਪਣੇ ਵਾਰਡ ਦੀ ਤੇ ਇਲਾਕੇ ਦੇ ਨਾਲ ਲੱਗਦਿਆਂ ਦੀ ਵੀ ਪ੍ਰੋਬਲਮ ਦੱਸਣਗੇ। ਪਰ ਉੱਥੇ ਇਹ ਹੋਇਆ ਅੰਦਰ ਕਿ ਵੀ ਕਿਸੇ ਦੀ ਕੋਈ ਆਵਾਜ਼ ਨਹੀਂ ਸੁਣੀ ਗਈ, ਕਿਸੇ ਦਾ ਕੋਈ ਵੀ ਮੁੱਦਾ ਸਮਝਿਆ ਨਹੀਂ ਗਿਆ। ਈਵਨ ਕਿ ਜਿਹੜੇ ਕੌਂਸਲਰਸ ਨੇ ਬੋਲਣ ਦਾ ਬੋਲਣ ਦੀ ਹਿਮਾਇਤ ਕੀਤੀ, ਗੁਸਤਾਖੀ ਕੀਤੀ, ਤੇ ਉਹਨਾਂ ਦਾ ਜਵਾਬ ਐਮਐਲਏ ਸਾਹਿਬ ਦੇ ਰਹੇ ਸੀਗੇ, ਨਾ ਕਿ ਮੇਅਰ ਤੇ ਕਮਿਸ਼ਨਰ ਸਾਹਿਬ ਦੇ ਰਹੇ ਸੀਗੇ। ਮੇਰੇ ਵਾਲੇ ਵਾਰਡ ਦੀ ਇੰਨੀ ਪ੍ਰੋਬਲਮਸ ਅਸੀਂ ਨੋਟ ਡਾਊਨ ਕੀਤੀ, ਮੇਰਾ ਨਾਮ ਭੇਜਿਆ ਗਿਆ। ਈਵਨ ਕਿ ਮੇਅਰ ਸਾਹਿਬ ਨੂੰ ਕਿਹਾ ਵੀ ਗਿਆ ਕਿ ਵੀ ਮਾਈਕ ਦਿਓ ਜੀ, ਅਸੀਂ ਗੱਲ ਕਰਨੀ ਹੈ, ਕਰਾਂਗੇ ਕਰਾਂਗੇ ਕਰਾਂਗੇ, ਪਰ ਉਹ ਗੱਲ ਗੱਲ ਵੀ ਨਹੀਂ ਕੀਤੀ ਜੀ। ਨੈਕਸਟ ਟਾਈਮ ਬੋਲਾਂਗੇ, ਨੈਕਸਟ ਟਾਈਮ ਕਦੋਂ ਆਏਗਾ? ਮੈਂ ਮੇਅਰ ਸਾਹਿਬ ਨੂੰ ਤੇ ਇਹਨਾਂ ਅਫਸਰਾਂ ਨੂੰ ਵੀ, ਇਹ ਸਰਕਾਰਾਂ ਨੂੰ ਵੀ ਮੈਸੇਜ ਦੇਣਾ ਚਾਹੁੰਦਾ ਵੀ ਮੇਰੀ ਪਰਸਨਲ ਆਵਾਜ਼ ਨਹੀਂ ਹੈਗੀ ਹੈ। ਅਸੀਂ ਚੁ- ਚੁਣੇ ਹੋਏ ਨੇ, ਸਾਡੇ ਪਿੱਛੇ ਜਿਹੜੇ ਵੀਹ ਤੋਂ ਪੱਚੀ ਹਜ਼ਾਰ ਲੋਕ ਨੇ ਵੀ ਉਹਨਾਂ ਦੀ ਆਵਾਜ਼ ਆ ਸੀ, ਉਹਨਾਂ ਦਾ ਉਹਨਾਂ ਦੀ ਡਿਵੈਲਪਮੈਂਟ, ਉਹਨਾਂ ਦੇ ਇਸ਼ੂਜ਼ ਨੂੰ ਲੈ ਕੇ ਅਸੀਂ ਬੋਲਣਾ ਹੁੰਦਾ ਹੈਗਾ। ਬਟ ਅੱਜ ਅਸੀਂ ਦੇਖ ਲਿਆ ਕਿ ਵੀ ਪੂਰਾ ਦਾ ਪੂਰਾ ਸਿਸਟਮ ਹੀ ਕਲੈਪਸ ਹੋ ਚੁੱਕਿਆ ਹੈਗਾ। ਤੇ ਮੈਂ ਹੁਣ ਆਉਣ ਵਾਲੇ ਟਾਈਮ 'ਚ ਜਨਤਾ ਨੂੰ ਬੇਨਤੀ ਕਰਦਾ ਕਿ ਚੂਜ਼ ਕਰੋ, ਦੋ ਹਜ਼ਾਰ ਸਤਾਈ ਬਹੁਤ ਨੇੜੇ ਹੈ, ਤੁਹਾਡੇ ਪੰਜਾਬ ਦੀ ਕੌਣ ਰਾਖੀ ਕਰ ਸਕਦਾ ਹੈ ਤੇ ਕਿਹੜਾ ਸਿਸਟਮ ਨੂੰ ਵਧੀਆ ਚਲਾ ਸਕਦਾ ਹੈ। ਪਲੀਜ਼ ਸੋਚਣ ਦਾ ਵਕਤ ਆ ਗਿਆ ਕਿ ਇਹਨੂੰ ਸੋਚੋ ਜਰਾ ਕਿ।
ਬਾਰੇ ਕੰਮਾਂ ਦਾ ਦੱਸਿਆ, ਆਪਣੇ ਵਾਰਡ ਵਿੱਚ ਜਿਹੜੇ ਵੀ ਉਹਨਾਂ ਡਿਵੈਲਪਮੈਂਟ ਹੋਣ ਵਾਲੀ ਉਹ ਉਹਦੇ ਬਾਰੇ ਦੱਸਿਆ ਅਤੇ ਸਾਰੇ ਵਧੀਆ ਰਿਹਾ ਜੀ ਅੱਜ ਦੀ ਡੇਟ 'ਚ ਜੇ ਕਿਹਾ ਜਾਵੇ ਤਾਂ। ਅਤੇ ਮੈਂ ਵੀ ਆਪਣੇ ਵਾਰਡ ਦਾ ਆਪਣੇ ਮੇਅਰ ਸਾਹਿਬ ਨੂੰ ਲਿਖਾਇਆ ਵਾ ਕਿ ਇੱਕ ਦੋ ਕੰਮ ਜਿਹੜੇ ਸਾਡੇ ਹੋਣ ਵਾਲੇ ਸੀਗੇ ਤਕਰੀਬਨ, ਜਿਵੇਂ ਕਿ ਇੱਕ ਭਾਰਤ ਨਗਰ ਚੌਂਕ ਆ, ਉਹਦਾ ਨਾਮ ਅਸੀਂ ਸੰਵਿਧਾਨ ਚੌਂਕ ਰਖਾਉਣਾ ਚਾਹੁੰਦੇ ਹਾਂ ਅਤੇ ਇਹਦੇ ਬਾਰੇ ਲਿਖ ਕੇ ਦਿੱਤਾ ਵਾ ਮੇਅਰ ਸਾਹਿਬ ਨੂੰ ਅੱਜ।
ਕੀ ਮੰਗਾਂ ਕੀ ਲੋਕਾਂ ਦੀ, ਜਿਹੜਾ ਉਹ ਭਰੋਸਾ ਦਵਾਇਆ ਸੀ ਵੀ ਕੌਂਸਲ ਗੱਲਾਂ ਸੁਣੀ ਜਾਊ, ਸੁਣੀਆਂ ਗਈਆਂ ਕੁਛ?
ਬਿਲਕੁਲ, ਜਿਹੜੇ ਜਿੰਨੇ ਵੀ ਪਾਰਟੀ, ਆਲ ਪਾਰਟੀ ਦੀ ਮੀਟਿੰਗ ਪਹਿਲਾਂ ਸੱਦੀ ਗਈ ਸੀ ਅਤੇ ਮੀਟਿੰਗ ਵਿੱਚ, ਪਿਛਲੀ ਮੀਟਿੰਗ ਵਿੱਚ ਇਹੀ ਰੋਸਾ ਸੀਗਾ ਕੌਂਸਲਰਾਂ ਨੂੰ ਕਿ ਸਾਡੀ ਗੱਲ ਨਹੀਂ ਸੁਣੀ ਜਾਂਦੀ। ਐਤਕੀ ਜ਼ੀਰੋ ਆਵਰ ਵਿੱਚ ਉਹਨਾਂ ਨੂੰ ਪੂਰਾ ਮੌਕਾ ਦਿੱਤਾ ਗਿਆ ਕਿ ਆਪਣੀ ਤੁਸੀਂ ਵਾਰਡ ਵਾਈਜ਼ ਦੱਸ ਸਕਦੇ ਹੋ ਅਤੇ ਇਲਾਕਾ ਕੌਂਸਲਰਾਂ ਨੇ ਆਪਣੀ ਡਿਊਟੀ ਸਮਝਦੇ ਹੋਏ ਸਾਰੇ ਆਪਣੇ ਆਪਣੇ ਵਾਰਡਾਂ ਦੀਆਂ ਸਮੱਸਿਆਵਾਂ ਮੇਅਰ ਸਾਹਿਬ, ਕਮਿਸ਼ਨਰ ਸਾਹਿਬ ਅੱਗੇ ਰੱਖੀ ਆ ਅਤੇ ਮੈਂ ਵੀ ਮੈਂ ਵੀ ਸਮਝਦਾ ਕਿ ਉਹਦਾ ਹੱਲ ਤੁਰੰਤ ਉਹ ਕਰਨਗੇ।